ਇੱਕੀ ਦਸੰਬਰ ਨੂੰ ਬੰਗਾ ਹਲਕੇ ਦੀ ਲੀਡਰਸ਼ਿਪ ਵੱਲੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੋਂ ਬਾਅਦ ਸਮੀਖਿਆ ਮੀਟਿੰਗ ਕੀਤੀ ਗਈ, ਜਿਸ ਵਿੱਚ ਬੰਗਾ ਹਲਕੇ ਦੀ ਲੀਡਰਸ਼ਿਪ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਅਤੇ ਵਰਕਰ ਸਮਰਥਕ ਪਹੁੰਚੇ। ਚੋਣਾਂ ਦੌਰਾਨ ਰਹੀਆਂ ਕਮੀਆਂ ਪੇਸ਼ੀਆਂ ਅਤੇ ਬੂਥ ਕਮੇਟੀਆਂ ਦੇ ਨਿਰਮਾਣ ਬਾਰੇ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਹਲਕੇ ਦੇ ਇੰਚਾਰਜ ਸ਼੍ਰੀ ਪ੍ਰਵੀਨ ਬੰਗਾ ਜੀ ਵੱਲੋਂ ਸਾਰੇ ਵਰਕਰਾਂ, ਵੋਟਰਾਂ ਅਤੇ Worldwide B S P supporters team ਦਾ ਧੰਨਵਾਦ ਕੀਤਾ। ਟੀਮ ਦੇ ਸਾਥੀ ਸੁਰਜੀਤ ਝੰਡੇ ਜੀ ਨੂੰ ਲੀਡਰਸ਼ਿਪ ਵੱਲੋਂ ਸਨਮਾਨਿਤ ਕੀਤਾ ਗਿਆ। ਬਲਾਕ ਸੰਮਤੀ ਜ਼ੋਨ ਖੋਥੜਾਂ ਤੋਂ ਜੇਤੂ ਉਮੀਦਵਾਰ ਸ਼੍ਰੀਮਤੀ ਰੇਖਾ ਰਾਣੀ ਜੀ ਨੂੰ W B S team ਵੱਲੋਂ ਸਨਮਾਨਿਤ ਕੀਤਾ ਗਿਆ।
ਜੈ ਭੀਮ, ਜੈ ਭਾਰਤ। ਅੱਜ ਵਿਧਾਨ ਸਭਾ ਹਲਕਾ ਬੰਗਾ ਦੀ ਸਮੁੱਚੀ ਲੀਡਰਸ਼ਿਪ ਨੇ ਅੱਜ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਚੋਣਾਂ ਤੋਂ ਬਾਅਦ ਸਮੀਖਿਆ ਕੀਤੀ ਹੈ ਔਰ ਸਭ ਤੋਂ ਪਹਿਲਾਂ ਵਿਧਾਨ ਸਭਾ ਬੰਗਾ ਦੇ ਖੋਥੜਾਂ ਜ਼ੋਨ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਜਿੱਤੇ ਰੇਖਾ ਰਾਣੀ ਜੀ ਨੂੰ ਸਮੁੱਚੀ ਲੀਡਰਸ਼ਿਪ ਨੇ ਵਧਾਈ ਦਿੱਤੀ ਹੈ, ਮੁਬਾਰਕਬਾਦ ਦਿੱਤੀ ਹੈ। ਔਰ ਇਸ ਮੌਕੇ ਤੇ ਇਹਨਾਂ ਇਲੈਕਸ਼ਨਾਂ ਲਈ ਜਿੱਥੇ ਸਮੁੱਚੀ ਲੀਡਰਸ਼ਿਪ ਦਾ ਅਸੀਂ ਤਨਦੇਹੀ ਨਾਲ, ਜਿਨ੍ਹਾਂ ਨੇ ਸੀਮਤ ਸਮੇਂ 'ਚ ਸੀਮਤ ਸਾਧਨਾਂ ਦੇ ਨਾਲ ਦ੍ਰਿੜਤਾ ਦੇ ਨਾਲ ਲੜਾਈ ਲੜ ਕੇ ਮੁਕਾਬਲਾ ਕੀਤਾ ਹੈ, ਉਹਨਾਂ ਸਮੁੱਚੀ ਉਮੀਦਵਾਰਾਂ ਦਾ ਔਰ ਲੀਡਰਸ਼ਿਪ ਦਾ ਧੰਨਵਾਦ ਕੀਤਾ ਹੈ। ਔਰ ਮੀਟਿੰਗ ਦੇ ਵਿੱਚ ਵਿਧਾਨ ਸਭਾ ਹਲਕਾ ਬੰਗਾ ਵੱਲੋਂ ਅੱਜ Worldwide B S P supporter ਵੱਲੋਂ ਜਿਹੜੇ ਉਹਨਾਂ ਦੇ ਨੁਮਾਇੰਦੇ ਇਸ ਵਾਰ ਵਿਧਾਨ ਸਭਾ ਬੰਗਾ ਦੇ ਸਾਡੇ ਸਹਿਯੋਗੀ ਸਾਥੀ ਸੁਰਜੀਤ ਝੰਡੇਰ ਜੀ, ਜਿਨ੍ਹਾਂ ਨੇ Worldwide B S P supporter ਵੱਲੋਂ ਸਮੁੱਚੇ ਪੰਜਾਬ 'ਚ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਵਿੱਚ ਪ੍ਰਚਾਰ ਪ੍ਰਸਾਰ ਦੀ ਸਮੱਗਰੀ ਦੇਣ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਹੈ, ਉਹਨਾਂ ਦਾ ਪੂਰੇ ਹਲਕੇ ਦੀ ਬੰਗਾ ਦੀ ਲੀਡਰਸ਼ਿਪ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਔਰ ਇਸ ਮੌਕੇ ਤੇ ਉਹਨਾਂ ਦੇ ਨੁਮਾਇੰਦੇ ਸੁਰਜੀਤ ਝੰਡੇਰ ਜੀ ਦਾ ਸਨਮਾਨ ਕਰਨ ਦਾ ਨਾਲ ਨਾਲ ਇਹ ਸਨਮਾਨ ਜਿੱਥੇ ਇਹਨਾਂ ਦਾ ਸਨਮਾਨ ਹੈ, ਇਹ ਸਮੁੱਚੇ Worldwide B S P ਸਮੁੱਚੀ ਟੀਮ ਦਾ ਸਨਮਾਨ ਹੈ, ਜਿਨ੍ਹਾਂ ਨੇ ਪੇ ਬੈਕ ਟੂ ਸੁਸਾਇਟੀ, ਜੋ ਸਾਹਿਬ ਕਾਂਸ਼ੀ ਰਾਮ ਜੀ ਦਾ ਕਨਸੈਪਟ, ਜੋ ਬਾਬਾ ਸਾਹਿਬ ਦਾ ਕਨਸੈਪਟ, ਜਿਹੜਾ ਸਮਾਜ ਨੂੰ ਕੁਝ ਦੇਣ ਦੀ ਧਾਰਨਾ ਜਿਹੜੀ ਹੈ, ਉਹ ਦੇਣ ਵਾਲੇ ਮਹਾਨ ਸਾਰੇ ਉਹਨਾਂ ਯੋਧਿਆਂ ਦਾ ਸਨਮਾਨ ਹੈ, ਜਿਹੜੇ ਵਿਦੇਸ਼ ਦੀ ਧਰਤੀ ਤੇ ਰਹਿ ਕੇ ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਨੂੰ ਮਜ਼ਬੂਤ ਕਰਨ ਦੇ ਲਈ ਭੈਣ ਕੁਮਾਰੀ ਮਾਇਆਵਤੀ ਜੀ ਦੀ ਯੋਗ ਅਗਵਾਈ 'ਚ ਬਹੁਜਨ ਸਮਾਜ ਨੂੰ ਸ਼ਾਸਕ ਬਣਾਉਣ ਦੇ ਉਦੇਸ਼ ਦੇ ਨਾਲ ਤਨ ਮਨ ਧਨ ਨਾਲ ਸਹਿਯੋਗ ਕਰਨ ਦਾ ਜਿਹੜਾ ਉਪਰਾਲਾ ਕਰ ਰਹੇ ਨੇ, ਉਹਨਾਂ ਸਮੁੱਚੀ ਟੀਮ ਦਾ ਧੰਨਵਾਦ। ਇਹਨਾਂ ਤੋਂ ਇਲਾਵਾ ਉਹਨਾਂ ਵਿੱਚ ਦਿੱਤਾ ਹੈ, ਕਿਸੇ ਨੇ ਪੈਸਾ ਦਿੱਤਾ ਹੈ, ਕਿਸੇ ਨੇ ਆਪਣਾ ਹੁਨਰ ਦਿੱਤਾ ਹੈ, ਉਹਨਾਂ ਸਾਰੇ ਸਾਥੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਇਹ ਇਲੈਕਸ਼ਨਾਂ ਪੰਜਾਬ ਸਰਕਾਰ ਜਿਹੜੀ ਹੈ ਆਪਣੀ ਪਿੱਠ ਥਪਾ ਰਹੀ ਹੈ ਕਿ ਅਸੀਂ ਪੰਜਾਬ ਦੀਆਂ ਚੋਣਾਂ ਜਿੱਤੀਆਂ ਨੇ। ਇਹ ਚੋਣਾਂ ਪਹਿਲੀ ਲੜਾਈ ਜਿਹੜੀ ਆ ਪੰਜਾਬ ਦੀ ਆਮ ਪਾਰਟੀ ਉਸ ਵੇਲੇ ਹਾਰ ਗਈ ਜਦੋਂ ਪੰਜਾਹ ਪਰਸੈਂਟ ਤੋਂ ਵੱਧ ਲੋਕ ਇਸ ਇਲੈਕਸ਼ਨ ਦਾ ਹਿੱਸਾ ਹੀ ਨਹੀਂ ਰਹੇ, ਉਹਨਾਂ ਨੇ ਇਲੈਕਸ਼ਨ ਵਿੱਚ ਵੋਟਾਂ ਹੀ ਨਹੀਂ ਪਾਈਆਂ। ਇਹ ਸਰਕਾਰ ਦੀ ਜਿਹੜੀ ਹੈ ਸਫਲਤਾ ਹੈ। ਔਰ ਦੂਸਰੀ ਸਰਕਾਰ ਦੀ ਸਫਲਤਾ, ਪੰਜਾਬ ਸਰਕਾਰ ਪਿਛਲੇ ਸਮੇਂ 'ਚ ਇਹ ਸਰਕਾਰਾਂ ਨੂੰ, ਇਹਨਾਂ ਚੋਣਾਂ ਨੂੰ ਗੈਂਗਸਟਰਾਂ ਦੇ ਪਰਛਾਵੇਂ ਹੇਠ ਲਿਆਉਣ ਦੇ ਲਈ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਲੋਕਾਂ ਦੇ ਵਿੱਚ ਅਜਿਹਾ ਮਾਹੌਲ ਬਣਾਇਆ ਜਿਸ ਮਾਹੌਲ ਦੇ ਵਿੱਚ ਜਿਹੜਾ ਪੰਚਾਇਤਾਂ ਦੇ ਪ੍ਰੈਸ਼ਰ ਬਣਾਇਆ, ਪੰਚਾਇਤਾਂ ਨੂੰ ਜਿਹੜਾ ਵੀ ਗ੍ਰਾਂਟਾਂ ਦੇ ਨਾਂ ਤੇ ਕੀ ਤੁਹਾਡੇ ਪਿੰਡਾਂ ਦੇ ਵਿਕਾਸ ਰੁਕ ਜਾਣਗੇ ਅਗਰ ਤੁਸੀਂ ਸਰਕਾਰੀ ਧਿਰ ਦੇ ਨੁਮਾਇੰਦਿਆਂ ਦਾ ਸਹਿਯੋਗ ਨਾ ਕੀਤਾ ਹੈ। ਔਰ ਇਹ ਜਿਹੜਾ ਇਹ ਲੋਕਤੰਤਰ ਦੇ ਲਈ ਇਹ ਜਿਹੜੀਆਂ ਬੜੀਆਂ ਗਲਤ ਗੱਲਾਂ ਨੇ। ਲੋਕਤੰਤਰ 'ਚ ਹਰ ਬੰਦੇ ਨੂੰ ਆਪਣਾ ਅਧਿਕਾਰ ਹੁੰਦਾ ਹੈ ਵੋਟਾਂ ਪਾਉਣ ਦਾ, ਪਰ ਪੰਜਾਬ ਸਰਕਾਰ ਉਹ ਜਿਹੜੇ ਨੇ ਜਿਸ ਤਰ੍ਹਾਂ ਪਹਿਲਾਂ ਵੀ ਕੁਝ ਮਹੀਨੇ ਪਹਿਲਾਂ ਜਿਹੜੇ ਨੇ ਸਰਕਾਰ ਦੇ ਇੱਕ ਇਹਨਾਂ ਦੇ ਆਗੂ ਨੇ ਜਿਹੜਾ ਕਿਹਾ ਸੀਗਾ ਸ਼ਾਮ ਦੰਡ ਭੇਦ ਦੇ ਨਾਲ ਜਿਹੜਾ ਇਲੈਕਸ਼ਨ ਲੜੀਆਂ ਜਾਣਗੀਆਂ, ਇਲੈਕਸ਼ਨਾਂ ਵਿੱਚ ਚਾਹੇ ਲੜੋ, ਚਾਹੇ ਮਰੋ, ਚਾਹੇ ਕੁੱਟੋ, ਜੋ ਮਰਜ਼ੀ ਜਾਂ ਖਰੀਦੋ ਕਰੋ, ਜੋ ਮਰਜ਼ੀ ਕਰੋ। ਇਹ ਜਿਹੜਾ ਸਿਸੋਦੀਆ ਨੇ ਜਿਹੜਾ ਉਹਨਾਂ ਨੂੰ ਪਾਠ ਪੜਾਇਆ ਸੀ, ਇਹ ਉਸ ਪਾਠ ਦੇ ਆਧਾਰਿਤ ਅੱਜ ਪੰਜਾਬ ਦੇ ਵਿੱਚ ਜਿਹੜਾ ਪਾਰਟੀ ਨੇ ਚੋਣਾਂ ਲੜੀਆਂ। ਇਹ ਜਿਹੜੀਆਂ ਨਕਾਰਾਤਮਕ ਜਿਹੜੀ ਰਾਜਨੀਤੀ ਹੈ ਇਹ ਪੰਜਾਬ ਦੇ ਹੱਥ 'ਚ ਨਹੀਂ ਹੈ, ਪੰਜਾਬੀ ਹੱਥ 'ਚ ਨਹੀਂ ਹੈ। ਬਹੁਜਨ ਸਮਾਜ ਪਾਰਟੀ ਇਹਨਾਂ ਨੀਤੀਆਂ ਨੂੰ ਨਕਾਰਦੀ ਹੈ ਔਰ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਸੀ ਨਸ਼ਿਆਂ ਦੇ ਖਿਲਾਫ, ਡਰੱਗ ਮਾਫੀਆ ਦੇ ਖਿਲਾਫ, ਅੱਜ ਇਹ ਸਮੁੱਚੇ ਅਸੀਂ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਅਜਿਹੇ ਨਿਜ਼ਾਮ ਨੂੰ ਖਤਮ ਕਰਨ ਦੇ ਲਈ ਜਿਹੜੇ ਅੱਜ ਪ੍ਰੈਸ਼ਰ ਦੇ ਨਾਲ ਅੱਜ ਇਹਨਾਂ ਇਲੈਕਸ਼ਨਾਂ ਜਿੱਤ ਕੇ ਅੱਜ ਆਪਣੀ ਪਿੱਠ ਥਪਾ ਰਹੇ ਨੇ। ਔਰ ਇਲੈਕਸ਼ਨਾਂ ਵਿੱਚ ਅਸੀਂ ਦੇਖ ਰਹੇ ਹਾਂ ਹਲਕਿਆਂ ਦੇ ਵਿੱਚ ਜਿਨ੍ਹਾਂ ਦਾ ਇਲੈਕਸ਼ਨਾਂ ਦੇ ਵੋਟਾਂ ਦੇ ਲਈ ਕੈਂਡੀਡੇਟਾਂ ਦਾ ਮਤਲਬ ਨਹੀਂ ਸੀ ਉਹਨਾਂ ਦਾ ਹਾਲਾਂ ਦੇ ਵਿੱਚ ਘੁੰਮਣਾ, ਇਹ ਸਾਬਤ ਕਰਦਾ ਹੈ ਕਿ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਸੀ ਉਹ ਪੰਜਾਬ ਸਰਕਾਰ ਦੇ ਐਮਐਲਏ ਦੇ ਉਹਨਾਂ ਦੇ ਆਗੂਆਂ ਦੇ ਦਬਾਅ 'ਚ ਸੀ। ਔਰ ਅਕਾਊਂਟਿੰਗ ਜਿਹੜਾ ਬਾਰ-ਬਾਰ ਜਿਹੜਾ ਲਾਸਟ ਸਮੇਂ ਤੇ ਉਹਨਾਂ ਨੇ ਆਪਣੀ ਨੀਤੀ ਚੇਂਜ ਕਰਦੇ ਰਹੇ। ਕਦੀ ਕਹਿੰਦੇ ਰਹੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਇਕੱਠਾ ਚੋਣ ਹੋਏਗਾ। ਇਹ ਪਹਿਲੀ ਵਾਰ ਹੋਇਆ ਕਿ ਵਿੱਚੇ ਕਿਸ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਦੂਸਰੇ ਜ਼ਿਲ੍ਹਾ ਪ੍ਰੀਸ਼ਦ ਦਾ ਬਲਾਕ ਸੰਮਤੀ ਦਾ ਚੋਣਾਂ ਜਿਹੜੀਆਂ ਹੋਈਆਂ, ਇਹ ਕੈਂਡੀਡੇਟਾਂ ਨੂੰ ਉਹਨਾਂ ਦੇ ਅਕਾਊਂਟਿੰਗ ਏਜੰਟਾਂ ਨੂੰ ਗਦੀ ਗੇਟ 'ਚ ਪਾਉਣ ਵਾਲਾ ਜਿਹੜਾ ਸਿਸਟਮ ਸੀ। ਇਸ ਕਰਕੇ ਸਰਕਾਰ ਹਰ ਮੋਰਚੇ ਤੇ ਜਿਹੜੀ ਹੈ ਫੇਲ ਹੋਈ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਸਮੁੱਚੇ ਪੰਜਾਬੀਆਂ ਨੂੰ ਸੱਦਾ ਦਿੰਦੇ ਹਾਂ, ਆਓ ਅਸੀਂ ਅਗਰ ਪੰਜਾਬ ਨੂੰ ਸੰਭਾਲਣਾ ਹੈ, ਨਸ਼ੇ ਤੋਂ ਮੁਕਤ ਕਰਨਾ ਹੈ, ਗੈਂਗਸਟਰ ਤੋਂ ਮੁਕਤ ਕਰਨਾ ਹੈ, ਤਾਂ ਸਾਨੂੰ ਦ੍ਰਿੜਤਾ ਦੇ ਨਾਲ ਅਜਿਹੇ ਲੋਕਾਂ ਦੇ ਖਿਲਾਫ ਡਟ ਕੇ ਲੜਾਈ ਲੜਨ ਲਈ ਮੈਦਾਨ 'ਚ ਆਉਣਾ ਪਏਗਾ। ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਨੇ ਜਿਹੜੇ ਸ਼ਾਮ ਦਾਮ ਦੰਡ ਦੀ ਨੀਤੀ ਦੇ ਆਧਾਰ ਤੇ ਚੱਲਦੇ ਨੇ। ਸਾਨੂੰ ਇਹ ਨਹੀਂ, ਸਾਨੂੰ ਬਾਬਾ ਸਾਹਿਬ ਦੇ ਵਿਚਾਰਾਂ ਤੇ ਖੜ ਕੇ ਉਹ ਸੰਵਿਧਾਨ ਦਾ ਸਨਮਾਨ ਕਰਨਾ ਚਾਹੀਦਾ ਹੈ ਔਰ ਲੋਕਤੰਤਰ ਪ੍ਰਣਾਲੀ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਔਰ ਜਿਹੜੇ ਬਲਾਕ ਸੰਮਤੀ ਮੈਂਬਰ ਜਿੱਤੇ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤੇ ਨੇ, ਜਿੱਥੇ ਉਸ ਨੂੰ ਵਧਾਈ ਦਿੰਦੇ ਆ, ਉੱਥੇ ਅਸੀਂ ਅਪੀਲ ਕਰਾਂਗੇ ਕਿ ਪੰਚਾਇਤੀ ਰਾਜ ਨੂੰ ਮਜ਼ਬੂਤ ਕਰਨ ਦੇ ਲਈ ਪੰਜਾਬ 'ਚ ਜਿਹੜੇ ਐਮਐਲਏ ਪਲੈਨਿੰਗ ਬੋਰਡ ਤੇ ਕਬਜ਼ਾ ਕਰਕੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਗ੍ਰਾਂਟਾਂ ਤੇ ਕਬਜ਼ਾ ਕਰਕੇ ਬੈਠੇ ਨੇ, ਉਹ ਗ੍ਰਾਂਟਾਂ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਰਾਹੀਂ, ਬਲਾਕ ਸੰਮਤੀ ਦੇ ਰਾਹੀਂ ਜਾਣੀ ਚਾਹੀਦੀਆਂ ਹੈ। ਔਰ ਪੰਜਾਬ ਦੇ ਜਿਹੜੇ ਐਮਐਲਏ ਪਲੈਨਿੰਗ ਬੋਰਡ ਬਣਾ ਕੇ ਪੰਚਾਇਤੀ ਸਿਸਟਮ ਤੇ ਜਿਹੜਾ ਕਬਜ਼ਾ ਕਰਕੇ ਬੈਠੇ ਨੇ, ਉਸ ਵੇਲੇ ਅੱਜ ਜਿਹੜੇ ਪੰਚਾਇਤ ਬਲਾਕ ਸੰਮਤੀਆਂ ਬੈਠੇ ਮੈਂਬਰ ਬਣੇ ਨੇ, ਉਹ ਕਿਸੇ ਵੀ ਪਾਰਟੀ ਦੇ ਵਿੱਚ ਜਿੱਤੇ ਹੋਣ, ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਉਹ ਪੰਚਾਇਤੀ ਰਾਜ ਨੂੰ ਮਜ਼ਬੂਤ ਕਰਨ ਦੇ ਲਈ, ਆਪਣੇ ਅਧਿਕਾਰਾਂ ਦੇ ਲਈ ਉਹ ਅੱਗੇ ਆਉਣ, ਤਾਂ ਜੋ ਪੰਚਾਇਤੀ ਸਿਸਟਮ ਨੂੰ ਮਜ਼ਬੂਤ ਕੀਤਾ ਜਾ ਸਕੇ। ਅੱਜ ਦੇ ਇਸ ਮੌਕੇ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ, WORLDWIDE BSP SUPPORTER ਦਾ, ਸਮੁੱਚੀ ਬਹੁਜਨ ਸਮਾਜ ਪਾਰਟੀ ਦੇ ਟੀਮ ਦਾ ਔਰ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਦੀ ਅਗਵਾਈ 'ਚ ਪੰਜਾਬ ਵਿੱਚ ਜਿਹੜੇ ਨੇ ਚਾਲੀ ਤੋਂ ਵੱਧ ਜਿਹੜੇ ਬਲਾਕ ਸੰਮਤੀ ਮੈਂਬਰ ਜਿੱਤੇ ਨੇ ਔਰ ਪੰਜ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤੇ ਨੇ, ਉਹਦੇ ਲਈ ਸਮੁੱਚੀ ਜਿੱਥੇ ਪੰਜਾਬ ਦੀ ਲੀਡਰਸ਼ਿਪ ਵਧਾਈ ਦੀ ਪਾਤਰ ਹੈ, ਉਹਦੇ ਲਈ ਵਰਕਰ ਪਰ ਟੀਮ ਦੇ ਸਾਰੇ ਵਧਾਈ ਦੇ ਪਾਤਰ ਨੇ। ਸਾਰੇ ਸਾਥੀਆਂ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ।